ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਜ਼ਿਲ੍ਹਾ ਮਾਲੇਰਕੋਟਲਾ ਦੇ ਪਿੰਡ ਭੁਰਥਲਾ ਮੰਡੇਰ ਦੇ ਸਾਬਕਾ ਫੌਜੀ ਦੀ ਕਾਸ਼ੀ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮਦਿਨ ਤੇ ਦਰਸ਼ਨ ਕਰਨ ਗਏ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਸਾਬਕਾ ਫੌਜੀ ਨਿਰਮਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਮੌਤ ਤੋਂ ਕੁਝ ਸਮਾਂ ਪਹਿਲਾਂ ਸਾਬਕਾ ਫੌਜੀ ਵੱਲੋਂ ਫੋਨ ਕੀਤਾ ਗਿਆ ਸੀ। ਉਸ ਸਮੇਂ ਉਹ ਕਾਫੀ ਘਬਰਾ ਕੇ ਬੋਲ ਰਹੇ ਸਨ। ਉਹਨਾਂ ਵੱਲੋਂ ਫੋਨ ਤੇ ਕਿਹਾ ਗਿਆ ਸੀ ਕਿ ਮੇਰੇ ਪਿੱਛੇ ਕੁਝ ਬੰਦੇ ਲੱਗੇ ਹੋਏ ਹਨ ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਹਨ ਜੋ ਕਿ ਮੈਨੂੰ ਮਾਰ ਸਕਦੇ ਹਨ। ਉਸ ਤੋਂ ਬਾਅਦ ਉਹਨਾਂ ਨਾਲ ਕੋਈ ਸੰਪਰਕ ਨਹੀਂ ਹੁੰਦਾ। ਪਰਿਵਾਰਕ ਮੈਂਬਰਾਂ ਵੱਲੋਂ ਪਿੰਡ ਤੋਂ ਨਾਲ ਗਏ ਕੁਝ ਵਿਅਕਤੀਆਂ ਨਾਲ ਸੰਪਰਕ ਕੀਤਾ ਜਾਂਦਾ ਹੈ ਤੇ ਸਾਰੀ ਗੱਲਬਾਤ ਦੱਸੀ ਜਾਂਦੀ ਹੈ, ਤਾਂ 2-2.5 ਘੰਟਿਆਂ ਬਾਅਦ ਪਤਾ ਲੱਗਦਾ ਹੈ ਕਿ ਉਸ ਦੀ ਲਾਸ਼ ਇੱਕ ਹਾਈਵੇ ਦੇ ਉੱਪਰੋਂ ਦਬੀ ਕੁਚਲੀ ਹੋਈ ਮਿਲਦੀ ਹੈ। ਉੱਥੋਂ ਦੀ ਪੁਲਿਸ ਵੱਲੋਂ ਉਹਨਾਂ ਦੇ ਇੱਕ ਰਿਸ਼ਤੇਦਾਰ ਦੇ ਬਿਆਨਾਂ ਦੇ ਆਧਾਰ ਤੇ ਐਕਸੀਡੈਂਟ ਦਾ ਮਾਮਲਾ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਵਾਰਿਸ਼ਾਂ ਦੇ ਹਵਾਲੇ ਕਰ ਦਿੱਤਾ ਹੈ। ਉਧਰ ਪਰਿਵਾਰਕ ਮੈਂਬਰਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾ ਕੇ ਇਹ ਐਕਸੀਡੈਂਟ ਹੈ ਜਾਂ ਕੋਈ ਹੋਰ ਕਾਰਨ ਹੈ, ਇਸ ਦਾ ਪਤਾ ਲਗਾ ਕੇ ਸੱਚ ਸਾਹਮਣੇ ਲਿਆਉਣ ਦੀ ਗੱਲ ਆਖੀ ਹੈ। ਉਹਨਾਂ ਕਿਹਾ ਕਿ ਜੇਕਰ ਇਹ ਕਤਲ ਹੋਇਆ ਹੈ ਤਾਂ ਜਿਸਨੇ ਵੀ ਕੀਤਾ ਹੈ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਮਾਲੇਰਕੋਟਲਾ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਤੁਹਾਡਾ?
ਮੇਰਾ ਨਾਮ ਸ਼ਰਨਪ੍ਰੀਤ ਕੌਰ ਹੈ ਜੀ।
ਜਿਨ੍ਹਾਂ ਦੀ ਡੈਥ ਹੋਈ ਹੈ ਉਹ ਤੁਹਾਡੇ ਕੀ ਲੱਗਦੇ ਨੇ?
ਉਹ ਮੇਰੇ ਡੈਡੀ ਜੀ ਨੇ ਜੀ।
ਠੀਕ ਹੈ, ਕੀ ਗੱਲ ਹੁੰਦੀ ਹੈ ਜਿਸ ਤਰ੍ਹਾਂ ਤੁਹਾਨੂੰ ਉਹਨਾਂ ਦਾ ਫੋਨ ਆਉਂਦਾ ਹੈ 22 ਤਰੀਕ ਨੂੰ, ਕੀ ਗੱਲ ਹੁੰਦੀ ਹੈ ਤੁਹਾਡੇ ਨਾਲ ਉਹਨਾਂ ਦੀ?
ਲਾਸਟ ਟਾਈਮ ਜੀ ਮੇਰੇ ਨਾਲ ਹੀ ਗੱਲ ਹੋਈ ਆ। ਉਹ ਕਹਿੰਦੇ ਵੀ ਮੈਂ ਰੋਡ 'ਤੇ ਤੁਰਿਆ ਆ ਰਿਹਾ, ਵੀ ਮੈਂ ਜਰਗ ਬਾਈਪਾਸ ਆ, ਜੇ ਬਚਾਇਆ ਜਾਂਦਾ ਤਾਂ ਬਚਾ ਲਓ। ਮੇਰੀ ਇੱਕ ਲੱਤ ਪਤਾ ਨਹੀਂ ਕਿਹਨੇ ਤੋੜੀ ਆ ਜਾਂ ਕਿਵੇਂ ਟੁੱਟੀ ਆ, ਮੈਨੂੰ ਨਹੀਂ ਕੁਛ ਪਤਾ ਲੱਗਦਾ। ਮੇਰਾ ਤਾਂ ਦਿਮਾਗ ਬਹੁਤ ਘੁੰਮਿਆ ਹੋਇਆ ਵਾ। ਮੇਰੀ ਇੱਕ ਲੱਤ ਟੁੱਟੀ ਹੋਈ ਆ, ਮੈਂ ਲੰਗੜਾ ਕੇ ਤੁਰ ਰਿਹਾ। ਮੇਰੀ ਇੱਕ ਲੱਤ ਹੀ ਆ ਜਿਹੜੀ ਮੈਨੂੰ ਮਾੜਾ ਮੋਟਾ ਤੋਰ ਰਹੀ ਆ। ਵੀ ਮੈਨੂੰ ਆ ਕੇ ਤੂੰ ਬਚਾ ਸਕਦਾ। ਮੇਰੀਆਂ ਦੋਏ ਭੈਣਾਂ ਵੱਡੀਆਂ ਜੀ ਵਿਆਹੀਆਂ ਹੋਈਆਂ ਨੇਗੀਆਂ। ਉਹ ਕਹਿੰਦੇ ਵੀ ਉਹ ਦੂਰ ਨੇ, ਪਰ ਤੂੰ ਆ ਜਾ ਰਾੜਵਾਂ ਤੱਕ, ਮੈਂ ਲੰਗੜਾ ਕੇ ਆ ਜਾਊਂ, ਗਾਹਾਂ ਤੋਂ ਤੂੰ ਆਪੇ ਆ ਕੇ ਮੈਨੂੰ ਮਿਲ ਲਾ, ਕਿਸੇ ਨੂੰ ਭੇਜ ਦੇ ਘਰੋਂ, ਕਿਉਂਕਿ ਤੂੰ ਹੀ ਮੈਨੂੰ ਬਚਾ ਸਕਦੀ ਆ, ਮੇਰਾ ਪੁੱਤ ਤੂੰ ਹੀ ਆ ਪਿਆਰ।
ਉਸ ਤੋਂ ਬਾਅਦ ਫਿਰ ਕੋਈ ਗੱਲ ਹੋਈ ਹੈ ਦੁਬਾਰਾ?
ਨਹੀਂ ਜੀ, ਉਸ ਤੋਂ ਬਾਅਦ ਮੈਂ 40-50 ਕਾਲਾਂ ਕਰ ਲਈਆਂ, did not connect ਹੀ ਆਈ ਜਾ ਰਿਹਾ, ਕੁਛ ਨਹੀਂ ਕਨੈਕਟ ਹੋਇਆ ਉਹਨਾਂ ਨਾਲ।
ਫਿਰ ਤੁਹਾਡਾ ਕਿਹਦੇ ਨਾਲ ਸੰਪਰਕ ਹੋਇਆ?
ਫਿਰ ਮੇਰੀ ਚਾਚੀ ਜੀ ਨੇ ਜੀ, ਉਹ ਆਪਣੇ ਆਸ਼ਾ ਵਰਕਰ ਨੇਗੇ, ਉਹਨਾਂ ਨੂੰ ਮੈਂ ਘਰੇ ਬੁਲਾਇਆ, ਉਹਨਾਂ ਨੂੰ ਮਾੜੇ ਪੈਰੀ ਪੂਰੀ ਹੱਥ ਲਾਇਆ ਵੀ ਤੁਸੀਂ ਬਚਾ ਲਓ ਜਾ ਕੇ, ਕਿਉਂਕਿ ਉਹ ਸਾਡੇ ਮਤਲਬ ਫੈਮਿਲੀ ਦੇ ਵਿੱਚ ਹੀ ਨੇ ਜਿਹੜੇ ਐਕਟਿਵ ਜਿਹੇ ਨੇ, ਛੇਤੀ ਭੱਜ ਲੈਂਦੇ ਆ ਇਹੋ ਜਿਹੀ ਗੱਲਾਂ 'ਤੇ। ਅਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਆਪਾਂ ਬਚਾ ਲੈਂਦੇ ਹਾਂ।
ਕਿੱਥੇ ਗਏ ਹੋਏ ਸੀਗੇ?
ਉਹ ਮਲੇਰਕੋਟਲੇ ਗਏ ਮੋਟਰਸਾਈਕਲ 'ਤੇ ਕਿਸੇ ਮੁੰਡੇ ਨਾਲ, ਸਾਡੇ ਗੁਆਂਢੀਆਂ ਦੇ ਮੁੰਡੇ ਨਾਲ। ਉਹ ਲੈ ਕੇ ਮੋਟਰਸਾਈਕਲ ਜਰਗ ਬਾਈਪਾਸ 'ਤੇ ਖੜ੍ਹੇ, ਗੁਲਜ਼ਾਰ ਹੋਸਪਿਟਲ 'ਤੇ ਪਹੁੰਚੇ, ਜਾ ਕੇ ਸਰਕਾਰੀ ਦੇ ਆਲੇ ਦੁਆਲੇ ਗੇੜੇ ਕੱਢੇ। ਉਹਨਾਂ ਨੇ ਆਪਦੇ ਜਿਹੜੇ ਨੌਨ ਨੇ ਉਹਨਾਂ ਨੂੰ ਕਾਲ ਕਰੀ ਵੀ ਇੱਥੇ ਕੋਈ ਐਕਸੀਡੈਂਟ ਜਾਂ ਕੋਈ ਬੰਦਾ ਇਸ ਤਰ੍ਹਾਂ ਕੋਈ ਗੱਲਬਾਤ। ਉਹ ਕਹਿੰਦੇ ਇੱਥੇ ਕੋਈ ਵੀ ਨਹੀਂ, ਵੀ ਸਾਰਾ ਕੁਛ ਸ਼ਾਂਤ ਆ ਮਾਹੌਲ, ਵੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਵੀ ਇੰਨੀ ਕੁ ਗਰੰਟੀ ਆ ਮਲੇਰਕੋਟਲੇ 'ਚ।
ਤੁਹਾਡੇ ਡੈਡੀ ਗਏ ਕਿੱਥੇ ਹੋਏ ਸੀ?
ਡੈਡੀ ਕਾਂਸੀ ਗਏ ਸੀਗੇ ਜੀ।
ਉਹ ਪੂਰੇ ਪਿੰਡ ਨਾਲ ਗਏ ਹੋਏ ਸੀਗੇ। ਸਾਨੂੰ ਤਾਂ ਐਵੇਂ ਸੀਗਾ ਵੀ ਚਲੋ ਵੀ ਸਾਰਾ ਪਿੰਡ ਗਿਆ ਵੀ ਹੈ ਨਾ। ਉਹਨਾਂ ਦਾ BP ਵਗੈਰਾ ਦੀ ਪ੍ਰੋਬਲਮ ਸੀ ਥੋੜ੍ਹੀ ਜਿਹੀ, BP ਜ਼ਿਆਦਾ ਵੱਧ ਜਾਂਦਾ ਸੀ ਅਤੇ ਤਾਂ ਕਰਕੇ ਅਸੀਂ ਵਾਰ ਵਾਰ ਕਾਲ ਲਾ ਕੇ ਪੁੱਛੀ ਜਾ ਰਹੇ ਸੀ। ਉਸ ਤੋਂ ਬਾਅਦ ਕਿਸੇ ਨਾਲ ਕੋਈ ਕਦੇ ਕੋਈ ਗੱਲ ਨਹੀਂ ਹੋਈ ਹੈਗੀ।
ਪਿੰਡ ਦੇ ਹੋਰ ਵੀ ਨਾਲ ਗਏ ਸੀ ਸੱਜਣ ਨਾਲ?
ਹਾਂਜੀ, ਕਾਫੀ ਸਾਰੇ ਸਾਡੇ ਪਿੰਡ ਦੇ 50-60 ਬੰਦੇ ਗਏ ਸੀ, ਵਿੱਚ ਔਰਤਾਂ ਵੀ ਸੀਗੀਆਂ ਜੀ।
ਠੀਕ।
ਕਰਮਜੀਤ ਕੌਰ।
ਜਿਹੜਾ ਮਰਨ ਵਾਲੇ ਨੇ ਉਹਨਾਂ ਦਾ ਤੁਹਾਡੇ ਨਾਲ ਕੀ ਰਿਸ਼ਤਾ ਹੈ?
ਉਹ ਮੇਰੇ ਬੜੇ ਜੇਠ ਨੇ ਜੀ, ਮੇਰੇ ਹਸਬੈਂਡ ਦੇ ਬ੍ਰਦਰ ਭਰਾ ਨੇ ਜੀ।
ਜਦੋਂ ਤੁਹਾਨੂੰ ਉਹਨਾਂ ਦਾ ਫੋਨ ਆਇਆ, ਤੁਹਾਨੂੰ ਉਹਨਾਂ ਨੇ ਕੀ ਆਖਿਆ?
ਉਹਨਾਂ ਨੇ ਵੀਰ ਜੀ ਮੈਨੂੰ ਇਹੀ ਆਖਿਆ ਕਿ ਕਹਿੰਦੇ ਵੀ ਮੇਰੇ ਮਗਰ ਨਾ ਵੀ ਗੜਾਸੇ ਕਿਰਪਾਨਾਂ ਲੈ ਕੇ ਪਏ ਹੋਏ ਨੇਗੇ, ਵੀ ਇੱਕ ਮੇਰੀ ਲੱਤ ਵੱਢਤੀ ਉਹਨਾਂ ਨੇ, ਇੱਕ ਬਾਂਹ ਵੱਢਤੀ, ਵੀ ਮੈਨੂੰ ਇਸ ਟਾਈਮ ਕੁਛ ਨਹੀਂ ਪਤਾ ਲੱਗ ਰਿਹਾ ਮੈਂ ਕਿੱਥੇ ਹਾਂ ਕਿੱਥੇ ਨਹੀਂ, ਤੁਸੀਂ ਮੈਨੂੰ ਆ ਕੇ ਬਚਾ ਲਓ।
ਠੀਕ ਹੈ ਜੀ।
ਸਿੰਘ ਕਾਲਾ ਜੀ, ਜ਼ਿਆਦਾ ਕਰਕੇ ਕਾਲਾ ਹੀ ਹੈ ਨਾਮ।
ਪਿੰਡ ਕਿਹੜਾ ਤੁਹਾਡਾ?
ਪਿੰਡ ਭੁਰਥਲਾ ਮੰਡੇਰ ਜੀ।
ਜਿਹੜੀ ਘਟਨਾ ਦਾ ਜ਼ਿਕਰ ਹੋ ਰਿਹਾ, ਤੁਹਾਡੇ ਬ੍ਰਦਰ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਹੈ, ਉਹ ਕੀ ਸੀ ਪੂਰਾ ਮਾਮਲਾ? ਕਿਹੜੇ ਦਿਨ ਉਹ ਘਰੋਂ ਤੁਰਦੇ ਨੇ?
ਉਹ 20 ਤਰੀਕ ਨੂੰ ਗਏ ਨੇ ਜੀ, ਉਹ 21 ਨੂੰ ਸਵੇਰ ਨੂੰ ਪਹੁੰਚੇ ਆ। ਹਾਂਜੀ।
ਹਾਂਜੀ, ਤੁਹਾਨੂੰ ਇੱਕ ਫੋਨ ਆਉਂਦਾ, ਕੀ ਫੋਨ ਸੀ ਉਹ?
ਫੋਨ ਜੀ ਉਹ ਤਕਰੀਬਨ ਸ਼ਾਮ ਨੂੰ 7:15 ਵਜੇ ਫੋਨ ਆਇਆ ਜੀ, ਸਾਡੇ ਭਰਾ ਦੇ ਪਰਿਵਾਰ ਦੇ ਕੋਲੇ ਹੀ। ਮੈਂ ਉੱਧਰ ਹੀ ਬੈਠਾ ਸੀਗਾ ਅਤੇ ਸਾਡੀ ਆਉਣੀ ਜਾਣੀ ਬਹੁਤ ਆ ਉੱਧਰ ਭਰਾ ਜੀ। ਅਤੇ 7:15 ਵਜੇ ਫੋਨ ਆਇਆ ਜਦੋਂ, ਉਹਦਾ ਅਚਾਨਕ ਹਫੜਾ ਦਫੜੀ ਸਾਡੇ ਪਰਿਵਾਰ ਦੇ ਵਿੱਚ ਮੱਚ ਗਈ ਅਤੇ ਉਹਨਾਂ ਨੇ ਫਿਰ ਮੈਨੂੰ ਫੋਨ ਫੜਾ ਤਾ, ਮੇਰੇ ਨਾਲ ਗੱਲਬਾਤ ਹੋਈ। ਉਹ ਕਹਿੰਦੇ ਵੀ ਮੈਨੂੰ ਤਾਂ ਮਾਰ ਦੇਣਗੇ, ਵੀ ਮਗਰ ਪਏ ਹੋਏ ਬੰਦੇ, ਮੈਂ ਮਲੇਰਕੋਟਲੇ ਬ੍ਰਿਜ ਦੇ ਕੋਲੇ ਆ, ਆਏ ਕੇ ਉੱਥੇ ਹੈਗਾ, ਮੈਨੂੰ ਆ ਕੇ ਲੈ ਜਾਓ। ਉਹ ਬਹੁਤ ਹੀ ਘਬਰਾਏ ਹੋਏ ਸੀਗੇ, ਉਹਦੇ ਵਿੱਚ ਕਹਿ ਗਏ ਉਹ।
ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਿਆ ਜੀ?
ਉਸ ਤੋਂ ਬਾਅਦ ਜੀ ਫਿਰ ਬਹੁਤ ਹੀ ਜ਼ਿਆਦਾ ਹੋ ਗਿਆ। ਉਹ ਤੋਂ ਬਾਅਦ ਫੋਨ ਨਹੀਂ ਆਇਆ ਸਾਨੂੰ ਦੁਬਾਰੇ। ਅਸੀਂ ਲਾਇਆ ਵੀ, ਮੈਂ ਆਪਦੇ ਫੋਨ ਤੋਂ ਵੀ ਲਾਇਆ।
ਤੁਹਾਡਾ ਭਰਾ ਕਿਹੜੇ ਸਥਾਨ ਤੇ ਗਿਆ ਹੋਇਆ ਸੀ?
ਉਹ ਕਾਂਸੀ ਗਏ ਹੋਏ ਸੀਗੇ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਿਆ ਜੀ?
ਉਸ ਤੋਂ ਬਾਅਦ ਜੀ 2-1.5 ਘੰਟੇ ਬਾਅਦ, 3 ਘੰਟੇ ਬਾਅਦ ਮੈਂ ਜਿਹੜੇ ਬੰਦੇ ਉਹਨਾਂ ਨਾਲ ਗਏ ਸੀਗੇ ਉਹਨਾਂ ਨੂੰ ਫੋਨ ਕਰਿਆ ਜੀ। ਫਿਰ ਉਹ ਕਹਿੰਦੇ ਵੀ ਇੱਥੇ ਹੀ ਆ, ਕੋਈ ਨਾ ਭਾਲ ਕਰ ਲੈਂਦੇ।
ਉਹਨਾਂ ਨੇ ਕੀ ਗੱਲ ਕਹੀ ਤੁਹਾਨੂੰ?
ਉਹ ਤੋਂ ਬਾਅਦ ਉਹ ਆਪਣੇ ਮੈਂ ਕਿਹਾ ਵੀ ਉਹਨਾਂ ਦਾ FIR ਦਰਜ ਕਰਾਓ। ਫਿਰ ਉਹ ਚੌਂਕੀ 'ਚ ਉੱਥੇ ਗਏ, ਫਿਰ ਸਾਨੂੰ ਜਾਣ ਗਏ। ਉਹ ਤੋਂ ਬਾਅਦ ਮਿਲੀ ਆ ਜੀ ਵੀ ਇੱਥੇ ਹੀ ਉਹੀ ਬੰਦਾ ਜੀ।
ਆਇਆ ਵੀ ਮੈਨੂੰ ਮਾਰ ਦੇਣਗੇ, ਮੇਰੇ ਮਗਰ ਪਏ ਹੋਏ ਨੇ, ਤਾਂ ਤੁਸੀਂ ਮਲੇਰਕੋਟਲੇ ਦੀ ਗੱਲ ਕਹਿ ਰਹੇ ਹੋ, ਤੁਸੀਂ ਨਾਲੇ ਕਹਿ ਰਹੇ ਹੋ ਵੀ ਉਹ ਕਾਂਸੀ ਗਏ ਹੋਏ ਸੀ।
ਉਹ ਕਾਂਸੀ ਹੀ ਗਏ ਤੇ ਉਹ ਘਬਰਾਏ ਹੀ ਬਹੁਤ ਗਏ ਤੇ ਵੀ ਉਹਨਾਂ ਦੇ ਵਿੱਚੋਂ ਵੀ ਜਾਂ ਤਾਂ ਉੱਥੇ ਬ੍ਰਿਜ ਹੋਊਗਾ ਜੀ, ਵੀ ਅਚਾਨਕ ਉਹਨਾਂ ਨੂੰ ਉੱਦਾਂ ਦਾ ਉਹ ਦਿੱਖ ਰਿਹਾ ਸੀਗਾ ਜੀ।
ਅੱਛਾ, ਉਹ ਗਲਤੀ ਨਾਲ ਕਹਿ ਗਏ।
ਹਾਂਜੀ, ਗਲਤੀ ਨਾਲ ਇਹ ਘਬਰਾਈ ਬਹੁਤ ਹੋਏ ਸੀਗੀ।
ਅੱਛਾ।
ਉਹ ਜਦੋਂ ਕਹਿੰਦੇ ਸੀਗੇ ਵੀ ਮੈਨੂੰ ਮਾਰ ਦੇਣਗੇ, ਮੈਨੂੰ ਬਚਾ ਲਓ ਜੀ, ਅਤੇ ਮੈਨੂੰ ਕਹਿੰਦੇ ਵੀ ਸਾਨੂੰ ਵੀ ਬਿੱਟੂ ਨੂੰ ਭੇਜ ਦਿਓ ਵੀ ਜਰਗ ਪਾਈ ਵਾਸਤੇ ਆ ਜਾਵੇ ਜੀ। ਹਾਂਜੀ, ਘਟਨਾ ਹੈਗੀ ਕਾਂਸੀ ਦੀ ਇਹ ਹੈ ਜੀ।
ਤੁਹਾਨੂੰ ਫਿਰ ਕਿੰਨੇ ਸਮੇਂ ਬਾਅਦ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ?
ਉਹ ਘੱਟੋ ਘੱਟ ਸਾਨੂੰ 2, 2.5, 3 ਘੰਟੇ ਬਾਅਦ ਪਤਾ ਲੱਗਿਆ ਜੀ।
ਕਹਿੰਦਾ ਜੀ ਮੈਂ ਲੰਗਰ ਖਾ ਕੇ ਆਉਣਾ ਜੀ।
ਅੱਛਾ।
ਅਸੀਂ ਕਿਹਾ ਵੀ ਤੂੰ ਬੂਟ ਕਾਹਨੂੰ ਪਾਉਣਾ, ਵੀ ਚੱਪਲ ਹੀ ਪਾ ਜਾ ਵੀ ਚੱਲ।
ਹੂੰ।
ਕਹਿੰਦਾ ਕੋਈ ਨਾ, ਕਹਿੰਦਾ ਬੂਟੇ ਪਾ ਕੇ ਚੱਲਦਾ ਜੀ।
ਅੱਛਾ।
ਬਸ ਇਹ ਇੱਕ ਕਮਰੇ ਚੋਂ ਬਾਹਰ ਆ ਗਿਆ ਸੀ, ਦੋ ਜਣੇ ਉੱਥੇ ਬੈਠੇ ਰਹੇ ਹਾਂ। ਐਂ ਦੀ ਮੇਰਾ ਚਾਚਾ ਸੀਗਾ ਜੀਤ ਸਿੰਘ।
ਜੀ।
ਫਿਰ ਇਹ ਅਸੀਂ ਬਾਅਦ ਚ ਰੋਟੀ ਖਾਣ ਗਏ ਜੀ। ਸਾਨੂੰ ਉਦੋਂ ਬਾਅਦ ਚ 1.5 ਘੰਟੇ ਬਾਅਦ ਪਤਾ ਲੱਗਾ ਸਾਨੂੰ।
ਇਹ ਕੀ ਹੋਇਆ?
ਹਾਂਜੀ।
ਕੀ ਹੋਇਆ?
ਵੀ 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 ਉਹ ਵੀ ਲੱਭਦਾ ਨਹੀਂ ਗਾ ਵੀ ਗੁੰਮ ਹੋਇਆ ਹੋਇਆ।
ਹੂੰ ਹੂੰ।
ਐਕਸੀਡੈਂਟ ਦਾ ਵੀ ਬਾਅਦ ਚ ਪਤਾ ਲੱਗਿਆ ਜੀ।
ਕੀ ਐਕਸੀਡੈਂਟ ਹੋਇਆ ਇਹ?
ਜਾਣੀ ਸੀ ਜਿਵੇਂ ਪੁਲਿਸ ਵਾਲੇ ਨੇ ਰੋਡ ਤੋਂ ਚੱਕਿਆ, ਉਹ ਐਕਸੀਡੈਂਟ ਦਾ ਦੱਸਦੇ ਨੇ ਜੀ।
ਅੱਛਾ।
ਤੁਸੀਂ ਮੌਕੇ ਤੇ ਦੇਖਿਆ ਜੀ ਕੁਛ?
ਨਾ ਜੀ, ਅਸੀਂ ਕੁਛ ਨਹੀਂ ਦੇਖਿਆ।
ਉਸ
ਹਮ ਤਾਂ ਐਕਸੀਡੈਂਟ ਦਾ ਵੀ ਨਹੀਂ ਪਤਾ ਵੀ ਹੋਇਆ ਕਿੱਥੇ ਹੈ ਜੀ, ਕਿਹੜੇ ਪੁਲ ਤੇ ਹੋਇਆ। ਮੈਨੂੰ ਤਾਂ ਇਹਦੇ ਬਾਰੇ ਇਹ ਵੀ ਨਹੀਂ ਪਤਾ ਹੈਗਾ।
ਕੋਈ ਸਥਿਤੀ ਸਪਸ਼ਟ ਹੈਗੀ ਹੈ? ਕੋਈ ਗੱਲਬਾਤ ਤੁਹਾਨੂੰ ਕਿਸੇ ਨੇ ਧਮਕੀ ਦਿੱਤੀ ਹੋਵੇ, ਕੋਈ ਗੱਲਬਾਤ ਐਸੀ?
ਨਾ ਜੀ, ਸਾਨੂੰ ਕੋਈ ਕਿਸੇ ਨੇ ਧਮਕੀ ਨਹੀਂ ਦਿੱਤੀ ਜੀ।
ਜਦੋਂ ਪੋਸਟਮਾਰਟਮ ਕਰਵਾਇਆ ਗਿਆ ਉਦੋਂ ਤੁਹਾਨੂੰ ਅੰਦਰ ਬੁਲਾਇਆ ਗਿਆ ਮਾੜਾ ਦਿਖਾਇਆ?
ਨਾ, ਸਾਨੂੰ ਨਹੀਂ ਬੁਲਾਇਆ ਹੈਗਾ ਅੰਦਰ।
ਪਤਾ ਕੁਛ ਹਸਪਤਾਲ ਦਾ ਕਿਹੜੇ ਚ ਕਰਵਾਇਆ ਗਿਆ?
ਆ ਅੰਕਲ ਜੀ ਨਾਲ ਸੀਗੇ, ਮੈਨੂੰ ਤਾਂ ਹਸਪਤਾਲ ਦਾ ਵੀ ਨਹੀਂ ਪਤਾ ਜੀ।
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਕੀ ਡੈਜਿਗਨੇਸ਼ਨ ਹੈ ਤੁਹਾਡੀ?
ਮੈਂ ਪੰਜਾਬ ਪੁਲਿਸ ਦੇ ਵਿੱਚੋਂ ਬਤੌਰ ਇੰਸਪੈਕਟਰ ਰਿਟਾਇਰ ਹੋਇਆ 2022 ਦੇ ਵਿੱਚ।
ਇਹ ਜਿਹੜੇ ਮ੍ਰਿਤਕ ਨੇ ਉਹਨਾਂ ਨਾਲ ਤੁਹਾਡਾ ਕੀ ਰਿਸ਼ਤਾ ਹੈ?
ਉਹ ਮੇਰਾ ਚਾਚੇ ਦਾ ਰਿਸ਼ਤੇਦਾਰ ਚੋਂ ਚਾਚੇ ਦਾ, ਗੁਆਂਢ ਚੋਂ ਚਾਚੇ ਦਾ ਲੜਕਾ ਲੱਗਦਾ।
ਠੀਕ ਹੈ ਜੀ। ਇਹ ਕੀ ਵਾਪਰੀ ਹੈ ਜੀ ਪੂਰੀ ਘਟਨਾ ਜਿਹੜੀ ਇਹ ਵਾਪਰੀ ਹੈ?
ਅੱਜ ਜੋ ਮੈਂ FIR ਦੇਖੀ ਹੈ ਕਾਂਸੀ ਦੀ, ਉਹਦੇ ਵਿੱਚ ਉਹਨਾਂ ਨੇ ਐਕਸੀਡੈਂਟ ਕੇਸ ਦਿਖਾਇਆ ਅਤੇ ਪਰ ਜਿਹੜਾ ਉਹਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਕੱਲ੍ਹ ਮਤਲਬ ਉਹਦਾ ਫੋਨ ਆਇਆ ਸੀਗਾ, ਉਹਦੇ ਵਿੱਚ ਉਹ ਇਹ ਗੱਲ ਕਹਿ ਰਿਹਾ ਸੀਗਾ ਵੀ ਹਥਿਆਰਬੰਦ ਵਿਅਕਤੀ ਕੁਛ ਮੇਰੇ ਗੰਡਾਸੇ ਲੈ ਕੇ ਮਗਰ ਪਏ ਨੇ, ਉਹ ਮੈਨੂੰ ਮਾਰ ਦੇਣਗੇ, ਮੈਨੂੰ ਬਚਾ ਲਓ। ਅਤੇ ਉਹਨੇ ਇੱਕ ਬੰਦੇ ਨਾਲ ਨਹੀਂ, ਪਰਿਵਾਰ ਦੇ ਕਈ ਮੈਂਬਰਾਂ ਨਾਲ ਗੱਲ ਕੀਤੀ। ਅਤੇ ਅੱਜ ਜਦੋਂ ਲਾਸ਼ ਉਹਦੀ ਆਈ, ਜਦੋਂ ਮੈਂ ਉਹਨੂੰ ਖੋਲ੍ਹ ਕੇ ਇਹ ਲੋਕਾਂ ਦੇ ਸਾਹਮਣੇ ਦੇਖਿਆ, ਉਹਦੇ ਤੇਜ਼ ਧਾਰ ਹਥਿਆਰਾਂ ਦੇ ਨਾਲ ਟੱਕ ਲੱਗੇ ਹੋਏ ਅਤੇ ਅੰਦਰਲੇ ਪਾਸੇ ਪੱਟ ਦੇ ਅੰਦਰਲੇ ਪਾਸੇ ਲੱਗੇ ਅਤੇ ਪੈਰਾਂ ਦੇ ਅੰਦਰਲੇ ਪਾਸੇ ਲੱਗੇ ਅਤੇ ਸਿਰ ਉਹਦਾ ਕੁਚਲਿਆ ਪਿਆ ਸੀਗਾ ਅਤੇ ਜਿਵੇਂ ਐਂ ਲੱਗਦਾ ਜਿਵੇਂ ਵੱਢਿਆ ਹੁੰਦਾ।
ਇਹ ਸਾਰੇ ਘਟਨਾਕ੍ਰਮ 'ਚ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਉੱਥੋਂ ਦੀ ਪੁਲਿਸ ਹੈ ਕਾਂਸੀ ਦੀ, ਬਨਾਰਸ ਦੀ, ਉਹਨਾਂ ਨੇ ਜਿਹੜਾ ਇਹਨੂੰ ਐਕਸੀਡੈਂਟ ਕੇਸ ਕਰਾਰ ਦਿੱਤਾ ਹੈ।
ਇਹ ਸਿੱਖ ਸਰਦਾਰ ਸੀ, ਦਾੜ੍ਹੀ ਬੰਨ੍ਹ ਕੇ ਰੱਖਦਾ ਸੀ, ਕਾਫੀ ਲੰਮੀ ਦਾੜ੍ਹੀ ਸੀਗੀ ਅਤੇ ਸਿੱਖੀ ਸਰੂਪ ਦੇ ਵਿੱਚ ਰਹਿੰਦਾ ਸੀ, ਬਹੁਤ ਹੀ ਵਧੀਆ ਵਿਅਕਤੀ ਸੀਗਾ ਅਤੇ ਤਕਰੀਬਨ 58 ਸਾਲ ਦੀ ਨੌਕਰੀ ਤੋਂ ਬਾਅਦ ਇਹ 9 ਮਹੀਨੇ ਪਹਿਲਾਂ ਰਿਟਾਇਰ ਹੋ ਕੇ ਆਇਆ।
ਫੌਜ ਦੀ ਨੌਕਰੀ ਕਰਦੇ ਰਹੇ ਨੇ?
ਫੌਜ 'ਚ ਨੌਕਰੀ ਕਰਦੇ।
ਕਿੰਨੇ ਬੰਦੇ ਗਏ ਸੀਗੇ ਜੀ ਇੱਥੋਂ ਦਰਸ਼ਨਾਂ ਲਈ?
ਮੈਨੂੰ ਪਤਾ ਲੱਗਿਆ ਵੀ ਇੱਥੋਂ ਵਿਹੜੇ ਦੇ ਵਿੱਚੋਂ 6-7 ਬੰਦੇ ਤੇ ਪਰ ਉਹ ਗੱਡੀ ਦੇ ਵਿੱਚ 40-50 ਬੰਦੇ ਤੇ।
ਇਹ ਤੁਸੀਂ ਇਸ ਨੂੰ ਘਟਨਾ ਮੰਨਦੇ ਹੋ ਜਾਂ ਕਤਲ ਮੰਨਦੇ ਹੋ?
ਨਹੀਂ, ਮੈਨੂੰ ਤਾਂ ਇਹ ਮੇਰੇ ਆਪਣੇ ਦਿਮਾਗ ਦੇ ਮੁਤਾਬਕ ਮੈਨੂੰ ਇਹ ਕਤਲ ਲੱਗਦਾ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਉੱਥੇ ਦੇ ਤੋਂ ਤੇ ਲੋਕਲ ਤੋਂ?
ਹਾਂ, ਇੱਕ ਮਿੰਟ, ਇਹ ਗੱਲ ਹੁਣ ਪੂਰੀ ਤੋਂ ਦ੍ਰਿੜਤਾ ਨਾਲ ਕਹਿ ਰਹੇ ਹੋ ਤੁਸੀਂ ਵੀ ਇਹ ਕੁਝ ਵੀ ਹੋਵੇ ਵੀ ਅਸੀਂ ਇਹਦੀ ਜਿਹੜੀ ਜਾਂਚ, ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਸਾਡੀ ਤਾਂ ਮੰਗ ਇਹ ਆ ਵੀ ਜੋ ਵੀ ਇਹ ਘਟਨਾ ਜੋ ਹੋਈ ਹੈ ਉਹਦੀ ਰੀਅਲਟੀ ਸਾਹਮਣੇ ਆਉਣੀ ਚਾਹੀਦੀ ਆ। ਜੇ ਉਹਦਾ ਕਤਲ ਹੋਇਆ ਤਾਂ ਇਹ ਜਿਹੜਾ ਪਰਚਾ ਕਤਲ ਦੇ ਵਿੱਚ ਕਨਵਰਟ ਹੋਣਾ ਚਾਹੀਦਾ ਅਤੇ ਜੋ ਵੀ ਗੱਲ ਹੋਈ ਆ ਇਹਦੀ ਜੁਡੀਸ਼ੀਅਲ ਜਾਂਚ ਹੋਵੇ, ਇਹਦੀ ਜਾਂ ਕ੍ਰਿਮੀਨਲ ਇਨਕੁਆਇਰੀ ਹੋਵੇ। ਇਹ ਮੇਰੇ ਹਿਸਾਬ ਦੇ ਨਾਲ ਮੈਨੂੰ ਐਂ ਲੱਗਦਾ ਵੀ ਜਿਸ ਤਰ੍ਹਾਂ ਇਹ ਵੀ ਇੱਕ ਸਿੱਖ ਹੋਣ ਦੇ ਨਾਤੇ ਕਤਲ ਕੀਤਾ ਗਿਆ।
ਇਹ ਸ਼ੱਕ ਤੁਹਾਨੂੰ, ਸ਼ੱਕ ਇਸ ਕਰਕੇ ਵੀ ਤੁਹਾਨੂੰ ਥੋੜਾ ਜਿਹਾ ਵੱਧ ਪੈ ਰਿਹਾ ਹੈ ਕਿਉਂਕਿ ਚਲੋ ਮੰਨ ਲਓ ਇਹ ਇੱਕ ਹਾਦਸਾ ਹੀ ਹੁੰਦਾ, ਸੜਕ ਹਾਦਸਾ ਹੀ ਹੁੰਦਾ, ਵੀ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੇ ਪਰਿਵਾਰ ਨੂੰ ਫੋਨ ਕਰਿਆ ਹੈ ਵੀ ਮੈਨੂੰ ਮੇਰੇ ਮਗਰ ਬੰਦੇ ਪਏ ਹੋਏ ਨੇ, ਮੈਨੂੰ ਵੱਢਿਆ ਜਾ ਰਿਹਾ, ਕੱਟਿਆ ਜਾ ਰਿਹਾ, ਵੀ ਉਹ ਵੀ ਕਿਤੇ ਨਾ ਕਿਤੇ ਸ਼ੱਕ ਪਾਉਂਦਾ ਵੀ ਕਤਲ ਹੋਇਆ ਹੋ ਸਕਦਾ।
ਨਹੀਂ, ਉਹ ਤਾਂ ਧਾਰਮਿਕ।
ਹਾਂ, ਜ਼ਿਆਦਾ ਕਰਕੇ ਤਾਂ ਮੈਨੂੰ ਉਹੀ ਸ਼ੱਕ ਪਾ ਰਿਹਾ ਵੀ ਜਦੋਂ ਉਹ ਆਪਦੇ ਪਰਿਵਾਰ ਨੂੰ ਇਹ ਗੱਲ ਕਹਿ ਰਿਹਾ ਵੀ ਮੇਰੇ ਮਗਰ ਬੰਦੇ ਪਏ ਨੇ, ਤੇਜ਼ਧਾਰ ਹਥਿਆਰ ਲੱਗੇ ਪਏ ਨੇ, ਮੇਰੀਆਂ ਲੱਤ ਵੱਢਤੀ ਕਿਸੇ ਨੇ, ਬਾਂਹ ਵੱਢ ਦਿੱਤੀ ਆ। ਉਹ ਜਦੋਂ ਮੈਂ ਉਹਦੀ ਲਾਸ਼ ਨੂੰ ਦੇਖਿਆ ਤਾਂ ਉਹ ਟੱਕ ਉੱਦਾਂ ਹੀ ਲੱਗੇ ਹੋਏ ਸੀ।